ਦੇ ਵਿੱਚ ਧੁੰਦ ਅਤੇ ਪੋਲੂਸ਼ਨ ਦੇ ਮਿਕਸ ਹੋਣ ਦੇ ਨਾਲ ਇੱਕ ਸੰਗਣੀ ਚਾਦਰ ਬਣ ਗਈ ਹੈ ਜਿਸ ਦੇ ਨਾਲ ਲੋਕਾਂ ਨੂੰ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਉੱਥੇ ਹੀ ਗੱਡੀਆਂ ਚਲਾਉਣ ਵਾਲੇ ਡਰਾਈਵਰ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੇ ਹਨ ਧੁੰਦ ਹੋਣ ਕਰਕੇ ਬੱਸਾਂ ਟਾਈਮ ਸਿਰ ਨਹੀਂ ਪਹੁੰਚ ਰਹੀਆਂ ਸੋ ਬੱਸ ਡਰਾਈਵਰਾਂ ਨੇ ਮੰਗ ਕੀਤੀ ਹੈ ਕਿ ਟਾਈਮ ਐਡਵਾਂਸ ਕੀਤਾ ਜਾਵੇ ਜਿਸ ਦੇ ਨਾਲ ਯਾਤਰੀਆਂ ਨੂੰ ਸਮੇਂ ਸਿਰ ਪਹੁੰਚਣ ਦੇ ਵਿੱਚ ਕੋਈ ਦਿੱਕਤ ਨਾ ਆਵੇ ਉਹਨਾਂ ਦਾ ਕਹਿਣਾ ਹੈ ਕਿ ਧੁੰਦ ਕਾਰਨ ਬੱਸਾਂ ਦਾ ਡੀਜ਼ਲ ਵੀ ਜ਼ਿਆਦਾ ਲੱਗ ਰਿਹਾ ਹੈ ਮੇਰਾ ਨਾਮ ਜੀ ਪ੍ਰਦੀਪ ਕੁਮਾਰ ਸੀਟੀਸੀ ਸੱਤ ਬਟਾੜ ਡੀਪੂ ਦਾ ਕਨੈਕਟਰਾਂ ਵਿੱਚ ਦੇਖੋ ਜੀ ਧੁੰਦ ਜਿਹੜੀ ਆ ਉਹ ਕੱਲ ਇਕਦਮੀ ਵੱਧ ਗਈ ਆ ਧੁੰਦ ਉਹਦੇ ਕਰਕੇ ਵਿਜ਼ਿਬਿਲਟੀ ਘਟ ਗਈ ਆ ਹਾਦਸਿਆਂ ਦਾ ਖਤਰਾ ਵਾ ਹੁਣ ਤਕਰੀਬਨ ਅਸੀਂ ਗੁਰਦਾਸਪੁਰ ਤੋਂ ਚੱਲ ਕੇ ਆਏ ਆ ਕੱਲ ਚੰਡੀਗੜ੍ਹੋਂ ਚੱਲ ਕੇ ਆਏ ਸੀ ਤੇ 2 ਘੰਟੇ ਲੇਟ ਪਹੁੰਚੇ 3 ਵਜੇ ਚੱਲ ਕੇ ਪੌਣੇ 10 ਵਜੇ ਦੇ ਕਰੀਬ ਮਤਲਬ ਵੀ ਅਸੀਂ ਗੁਰਦਾਸਪੁਰ ਪਹੁੰਚੇ ਸੀ ਤੇ ਹੁਣ ਮੈਂ ਗੁਰਦਾਸਪੁਰੋਂ ਚੱਲ ਕੇ ਆਇਆ ਤੇ ਰਸਤੇ ਵਿੱਚ ਵੇਖਿਆ ਵੀ ਸ਼ੀਸ਼ੇ ਛੂਛੇ ਟੁੱਟੇ ਪਏ ਨੇ ਰਾਤ ਗੱਡੀਆਂ ਗੁੱਡੀਆਂ ਬਹੁਤ ਵੱਜੀਆਂ ਬਹੁਤ ਵਿਜ਼ਿਬਿਲਟੀ ਘਟ ਗਈ ਤੇ ਵਰਨੀ ਪਰੇਸ਼ਾਨੀਆਂ ਅੱਖਾਂ ਜਿਹੜੀਆਂ ਨੇ ਉਹ ਪੂਰੀਆਂ ਚੌਕਸ਼ੇ ਡਰਾਈਵਰ ਜਿਹੜਾ ਡਰਾਈਵਰ ਤੇ ਵੈਸੇ ਹੀ ਬੜਾ ਤੇਜ਼ ਤਲਵਾਰ ਵਾਂਗੂ ਤਿੱਖਾ ਹੁੰਦਾ ਤੇ ਧੁੰਦ ਵਿੱਚ ਜਿਹੜਾ ਵਾ ਉਹ ਵੇਸਰਾ ਬਣ ਨਹੀਂ ਚੱਲਦਾ ਬਹੁਤ ਛਾਤਰ ਦਿਮਾਗ ਨਾਲ ਫੇਰ ਗੱਡੀ ਚਲਾਉਣੀ ਪੈਂਦੀ ਆ ਦੇਖੋ ਜੀ ਤੇਲ ਦਾ ਤਾਂ ਫਰਕ ਪੈਣਾ ਜਾਂ 11 ਜ ਗੱਡੀ ਜਾਂਦੀ ਆ ਬਾਕੀ ਸਾਡੇ ਪੈਟਰੋਲ ਪੰਪ ਵਾਲੇ ਖੜੇ ਨੇ ਆਮ ਤੌਰ ਤੇ 10 12 ਲੀਟਰ ਦਾ ਫਰਕ ਪੈ ਜਾਂਦਾ ਗੱਡੀਆਂ ਦੇ ਜ 11 ਜ ਗੱਡੀਆਂ ਲੈਂਦੀਆਂ ਦੇਖੋ ਜੀ ਜਿਹੜੀ ਪੈਂਡੀ ਇਹ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀਆਂ ਆ ਪ੍ਰੇਸ਼ਾਨੀ ਕੱ ਲਈ ਡਰਾਈਵਰ ਵਾਸਤੇ ਆ ਤੇ ਦੂਸਰੇ ਨੰਬਰ ਤੇ ਜਿਹੜੀਆਂ ਉਹਦੇ ਵਿੱਚ ਸਵਾਰੀਆਂ ਬੈਠੀਆਂ ਸਾਰੀ ਰਿਸਪੌਂਸਿਬਿਲਟੀ ਬੰਦ ਡਰਾਈਵਰ ਦੇ ਉੱਤੇ ਪਾਈ ਜਾਂਦੀ ਹੈ ਰੱਬ ਨਾ ਕਰੇ ਖੁਦਾ ਨਾ ਖਾਸਤਾ ਕੋਈ ਹਾਦਸਾ ਹੋ ਜਾਵੇ ਤੇ ਉਹ ਡਰਾਈਵਰ ਦੇ ਸਿਰ ਤੇ ਪੈਂਦੀ ਹੈ ਹੋਰ ਕਿਸੇ ਦੇ ਸਿਰ ਤੇ ਨਹੀਂ ਪੈਂਦੀ ਹੈਗੀ ਸੋ ਮੇਰੀ ਤੇ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਜਿਹੜੀਆਂ ਰੋਡ ਦੇ ਉੱਤੇ ਟਰੱਕ ਜਿਹੜੇ ਆਮ ਖੜੇ ਹੁੰਦੇ ਲਟਾਂ ਤੋਂ ਬਗੈਰ ਜਿਹੜੀ ਆ ਇਹ ਆਪਣਾ ਖੜੀ ਹੈ ਬਗੈਰ ਲਟਾਂ ਤੋਂ ਤੇ ਸਾਈਡ ਤੇ ਖੜੀ ਕੀਤੀ ਜਾਵੇ ਵੀ ਉਹ ਕੋਈ ਰੋਡ ਦੇ ਉੱਤੇ ਨਾ ਖੜੀ ਕੀਤੀ ਜਾਵੇ ਬੰਦ ਲਾਈਟਾਂ ਤੋਂ ਉਹਦਾ ਨੁਕਸਾਨ ਕੀ ਹੈ ਕਿ ਕੋਈ ਵੀ ਹਾਸਾ ਹੋ ਸਕਦਾ ਹੈ ਕਿਸੇ ਜਾਨੀ ਮਾਲੀ ਦਾ ਨੁਕਸਾਨ ਹੋ ਸਕਦਾ ਹੈ ਸਵਾਰੀਆਂ ਦਾ ਨੁਕਸਾਨ ਹੋ ਸਕਦਾ ਹੈ ਡਰਾਈਵਰ ਦਾ ਨੁਕਸਾਨ ਹੋ ਸਕਦਾ ਹੈ ਕੋਈ ਵੀ ਰੋਡ ਤੇ ਗੱਡੀ ਖੜੀ ਖਰਾਬ ਹੋਏ ਉਹਨੂੰ ਟੋਅ ਕਰਕੇ ਸਾਈਡ ਤੇ ਕੀਤਾ ਜਾਵੇ ਦੂਸਰੇ ਨੰਬਰ ਤੇ ਹੈ ਕਿ ਜਿਹੜੇ ਸਾਡੇ ਟਾਈਮ ਨੇ ਇਹਨਾਂ ਨੂੰ ਥੋੜੀ ਆ ਐਡਵਾਂਸ ਕੀਤਾ ਜਾਵੇ ਕਿਉਂਕਿ ਟਾਈਮ ਸਾਡੇ ਲੇਟ ਨੇ ਜਿੱਦਾਂ ਰਾਤ ਨੂੰ ਚੰਡੀਗੜ੍ਹੋਂ ਹੀ ਚੱਲ ਕੇ ਆਉਣਾ ਹੈ 4:45 ਤੇ 4:45 ਤੋਂ 9:30 ਸਾਡਾ ਜਲੰਧਰੋਂ ਟਾਈਮ ਬੰਦਾ ਉਹਦੇ ਵਿੱਚ ਕੀ ਧੁੰਦ ਬਹੁਤ ਜ਼ਿਆਦੀ ਪਾਈ ਜਾਂਦੀ ਆ ਸਾਨੂੰ ਚੱਲਣਾ ਰੋਡ ਤੇ ਬੜਾ ਮੁਸ਼ਕਲ ਹੋ ਜਾਂਦਾ ਅਗਾ ਗਰਦਾਸਪੁਰ ਜਾਣਾ ਦਰ ਰਾਤ ਦਾ ਇੱਕ ਵਜ ਜਾਂਦਾ ਕਈ ਵਾਰੀ ਤੇ ਇੱਥੇ ਵੀ ਇੱਕ ਵਜ ਜਾਂਦਾ ਮਟਾਲੇ ਤੋਂ ਪਿੱਛੇ ਪਿੱਛੇ ਮੈਹਤੇ ਚੌਂਕ ਲੱਗ ਗਈ ਕਿਉਂਕਿ ਲੱਭਦਾ ਕੁੱਖ ਨਹੀਂ ਸਿੰਗਲ ਰੋਡ ਆ ਪੱਟੀ ਵਾਈ ਨਹੀਂ ਹੈਗੀ ਪ੍ਰਸ਼ਾਸਨ ਨੇ ਜੋ ਕਿ ਬਟਾਲੇ ਤੋਂ ਲੈ ਕੇ ਰਈਏ ਮੋੜ ਤੱਕ ਪੱਟੀ ਨਹੀਂ ਹੈਗੀ ਚੱਲਣਾ ਇਹ ਰੋਡ ਤੇ ਗੱਡੀਆਂ ਜਿਹੜੀਆਂ ਨੇ ਹੁਣ ਧੁੰਦ ਦੇ ਕਾਰਨ ਖੇਤਾਂ ਦੇ ਵਿੱਚੋਂ ਉਤਰ ਰਹੀਆਂ ਨੇ ਉਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਇੱਕ ਪੱਟੀਏ ਦੇ ਰੋਡ ਦੇ ਉੱਤੇ ਵਾਹੀ ਜਾਵੇ ਕਹਿ ਕੇ ਨਾ ਜੋ ਵੀ ਜਿਹਦੀ ਰਿਸਪੋਨਸਿਬਿਲਟੀ ਬੰਦੀ ਹੈ ਜਿਸ ਵਿਭਾਗਮੇ ਦੀ ਤੇ ਪੱਟੀ ਨੂੰ ਜ਼ਰੂਰ ਉੱਤੇ ਰੋਡਾਂ ਦੇ ਉੱਤੇ ਵਾਇਆ ਜਾਵੇ ਚਿੱਟੀ ਜਿਹੇ ਡਰਾਈਵਰਾਂ ਲੈ ਕੇ ਆਪਣਾ ਇਹਦਾ ਤਜਰਬਾ ਕਰਕੇ ਇਹ ਤੇ ਚੱਲਦਾ ਰਹਿੰਦਾ ਵਾ ਇਹਦੇ ਨਾਲ ਨਾ ਹੁਣ ਕਰਕੇ ਐਕਸੀਡੈਂਟ ਦਾ ਕਾਰਨ ਬਣ ਸਕਦਾ ਹੈ ਵੀ ਬਾਕੀ ਟਾਈਮ ਜਿਹੜੇ ਨੇ ਟਾਈਮ ਟੇਬਲ ਸਾਡੇ ਜਿਹੜੇ ਥੋੜੀ ਜਿਹਾ ਐਡਵਾਂਸ ਕੀਤੇ ਜਾਂ ਜਿੱਦਾਂ 9.5 9.5 ਉਹ 8.5 ਦਾ ਹੱਥੋਂ ਜਲੰਧਰੋਂ ਕੀਤਾ ਜਾਵੇ ਜੋ ਕਿ ਅਸੀਂ ਸਵਾਰੀਆਂ ਬੜੀਆਂ ਕੀਮਤੀ ਚ ਜਾਂਦਾ ਨੇ ਉਹਨਾਂ ਨੂੰ ਸਹੀ ਸਲਾਮਤ ਆਪਾਂ ਕਰੂ ਕਰੀ ਪਚਾ ਸਕੀ ਏ ਤੇ ਸਾਡੇ ਹੀ ਭੈਣ ਭਰਾ ਨੇ ਸਾਡੇ ਕੋਈ ਦੁਸ਼ਮਣ ਨਹੀਂ ਹੈਗੇ ਤੇ ਹਰ ਸਵਾਰੀ ਨੂੰ ਅਸੀਂ ਸਹੀ ਟਾਈਮ